ਸਾਰਾ ਟੱਬਰ ਤਿਆਰ ਹੋ ਗਿਆ, ਸਾਡੀ ਹਰਜੀਤ ਕੌਰ ਜੀ ਹਲੇ ਨਹੀਂ ਪਹੁੰਚੀ ਸਾਡੇ ਤਾਈਂ। ਕਾਹ ਤੋਂ ਭੇਜਿਆ ਨੂੰ ਤੁਸੀਂ ਭੋਗ ਤੇ ਅੱਜ? ਹੈਂ? ਫੈਮਿਲੀ ਨੇ ਐਡੀ ਜ਼ਰੂਰੀ ਮੀਟਿੰਗ ਤੇ ਜਾਣਾ ਸੀ ਅੱਜ। ਕੋਈ ਫਰਕ ਨਹੀਂ ਇਹਨੂੰ, ਗੱਲਾਂ ਮਾਰਦੀ ਗੈਂਗ ਬਣਾ ਕੇ ਤੁਰਿਆ ਹੁੰਦਾ, ਬੀਬੀ ਗੈਂਗ, ਬੀਬੀਜ਼ ਗੈਂਗ ਨਾਲ ਸਨੋਵਰ ਹੋਣੀ ਅੱਗੇ ਅੱਗੇ ਲਾ ਕੇ। ਇਹ ਚ ਮੇਰਾ ਕੀ ਆ? ਆ ਮੈਂ ਕੀ ਵਰਤਣਾ? ਇਹ ਚ ਮੈਂ ਕੀ ਰੱਖਣਾ? ਉਹ ਬੈਗ ਚ ਮੇਰਾ ਕੀ ਪਾਇਆ ਮੈਨੂੰ ਵਿਖਾਓ। ਆਹ ਕੋਟੀਆਂ ਮੇਰੀਆਂ ਹੈ ਹੀ ਨਹੀਂ। ਠੀਕ ਆ, ਬੈਗ ਮੇਰੇ ਹੈ ਹੀ ਨਹੀਂ।
ਉਹ ਤਾਂ ਚੱਲ ਮੇਰਾ ਮੇਕਅਪ ਹੀ ਗੱਲ।
ਐਡਾ ਟੇਚੀ ਚ ਸਮਾਨ ਲੱਦ ਲਿਆ।
ਉਹ ਨਿਕਲ ਚੱਲੇ ਓ, ਨਿਕਲ ਗਏ ਓ, ਜਾਂਦੇ ਹੀ 5 ਦਿਨ ਨਹੀਂ ਮੁੜਦਾ ਹੁਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਏ ਅੱਲਾ, ਅੱਜ ਤਾਕਤ ਬਖਸ਼ ਦੇ, ਉੱਠ ਜਾ ਮੈਂ। ਇਸ ਕੰਬਲ ਨੂੰ ਛੱਡਣ ਦੀ ਤਾਕਤ ਬਖਸ਼ ਦੇ। ਜੂਵੀ, ਗੁੱਡ ਮਾਰਨਿੰਗ। ਐਡਾ ਵੀ ਸੌਖਾ ਨਹੀਂ ਛੱਡਣ ਦਾ ਗੱਲ, ਅੱਲਾ ਨੇ ਇੰਨੀ ਛੇਤੀ ਛੱਡ ਲਈ। ਜੂਵੀ, what are you doing? Bye.
ਸਾਰਾ ਟੱਬਰ ਤਿਆਰ ਹੋ ਗਿਆ, ਸਾਡੀ ਹਰਜੀਤ ਕੌਰ ਜੀ ਹਲੇ ਨਹੀਂ ਪਹੁੰਚੀ ਸਾਡੇ ਤਾਈਂ। ਕਾਹ ਤੋਂ ਭੇਜਿਆ ਨੂੰ ਤੁਸੀਂ ਭੋਗ ਤੇ ਅੱਜ? ਹੈਂ? ਫੈਮਿਲੀ ਨੇ ਐਡੀ ਜ਼ਰੂਰੀ ਮੀਟਿੰਗ ਤੇ ਜਾਣਾ ਸੀ ਅੱਜ। ਫੈਮਿਲੀ ਮੀਟਿੰਗ ਕੈਂਸਲ ਕਰਾਉਣੀ ਨਾ ਤੁਸੀਂ ਅੱਜ। ਆਹੋ, ਦੱਸ।
ਦੋ ਦਿਨ ਵਿਆਹ ਚ ਰਹਿ ਕੇ ਸ਼ਾਪਿੰਗ ਕਰਨੀ ਸੀ, ਮੰਮੀ ਹੈ ਤੱਕ ਨਹੀਂ।
ਲੋਹੇ ਦਾ ਗੱਲ ਏ। ਇਹਨੂੰ ਹੈਗੀ ਕੋਈ ਫਿਕਰ? ਟੌਰ ਨਾ ਵੇਲਾ ਬੀਬੀਆਂ ਨਾਲ ਗੱਲਾਂ ਮਾਰਦੀ ਆਉਂਦੀ ਆ। ਠੀਕ ਨਹੀਂ? ਕੋਈ ਫਰਕ ਨਹੀਂ ਇਹਨੂੰ, ਗੱਲਾਂ ਮਾਰਦੀ ਗੈਂਗ ਬਣਾ ਕੇ ਤੁਰਿਆ ਹੁੰਦਾ, ਬੀਬੀ ਗੈਂਗ, ਬੀਬੀਜ਼ ਗੈਂਗ ਨਾਲ ਸਨੋਵਰ ਹੋਣੀ ਅੱਗੇ ਅੱਗੇ ਲਾ ਕੇ ਤੁਰੇ ਆਉਂਦੇ ਆ, ਚੁੱਪ ਕਰਕੇ ਢਿੱਲੇ ਜਿਹੇ ਹੋ ਗਏ। ਬੀਬੀਜ਼ ਗੈਂਗ ਮਗਰ ਆ ਰਿਹਾ ਵੇ, ਗੱਲਾਂ ਕਰਦਾ, ਸਲਾਹ ਮਸ਼ਵਰਾ। ਆਉਂਦੀਆਂ ਤਾਂ ਵੇ ਰੋਡਵੇਜ ਦੀ ਲਾਰੀ ਵਾਂਗੂ ਢੁੰਕ ਢੁੰਕ ਕਰਦੀਆਂ।
ਉਹ ਨਿਕਲ ਚੱਲੇ ਓ, ਨਿਕਲ ਗਏ ਓ, ਜਾਂਦੇ ਹੀ 5 ਦਿਨ ਨਹੀਂ ਮੁੜਦਾ ਹੁਣ।
ਹਾਲੇ ਅੱਧਾ ਸਮਾਨ ਤੇਰਾ ਉੱਥੇ ਪਿਆ।
ਸੂਟ ਮੇਰੇ ਸਾਰੇ ਉੱਥੇ ਤੁਹਾਡੇ ਹੀ ਆ। ਤੁਹਾਡਾ ਸਮਾਨ ਦੇਖ ਲਓ ਇੰਨਾ।
ਆ ਇਹ ਚ ਮੇਰਾ ਕੀ ਆ? ਆ ਮੈਂ ਕੀ ਵਰਤਣਾ? ਇਹ ਚ ਮੈਂ ਕੀ ਰੱਖਣਾ? ਉਹ ਬੈਗ ਚ ਮੇਰਾ ਕੀ ਪਾਇਆ ਮੈਨੂੰ ਵਿਖਾਓ। ਆਹ ਕੋਟੀਆਂ ਮੇਰੀਆਂ ਹੈ ਹੀ ਨਹੀਂ। ਠੀਕ ਆ, ਬੈਗ ਮੇਰੇ ਹੈ ਹੀ ਨਹੀਂ।
ਉਹ ਤਾਂ ਚੱਲ ਮੇਰਾ ਮੇਕਅਪ ਹੀ ਗੱਲ।
ਐਡਾ ਟੇਚੀ ਚ ਸਮਾਨ ਲੱਦ ਲਿਆ।
ਮੈਂ ਜੇ ਕੱਲਾ ਕੱਲਾ ਦਿਖਾਦਾ, ਸਾਰੇ ਤੁਹਾਡੇ ਹੀ ਨਿਕਲਣੇ ਆ।
ਸਵਾਹ ਨਿਕਲਣੇ ਮੇਰੇ ਇੱਥੇ।
ਕੱਢਾਂ?
ਰਹਿਣ ਦੇ ਤੂੰ ਕੱਢ। ਇਹ ਵੀ ਦੋਵਾਂ ਦਾ ਬੜਾ ਪਿਆਰ ਜੀ, ਸਾਰੀ ਦਿਹਾੜੀ ਖੇਡਦੇ ਰਹਿੰਦੇ ਬਸ। ਕੀ ਹੋਇਆ ਜੀ ਤੈਨੂੰ ਓਏ? ਹੈਂ? ਬਸ ਸਾਰੀ ਦਿਹਾੜੀ ਖੇਡੀ ਜਾਓ, ਇਹਨੂੰ ਕੋਈ ਪਰਵਾਹ ਨਹੀਂ ਦੁਨੀਆਦਾਰੀ ਤੋਂ।
ਇਹ ਸਾਰੀ ਦੁਨੀਆਦਾਰੀ ਤੋਂ ਮੁਕਤ। ਨਾ ਇਹਨੇ ਕਿਸੇ ਨਾਲ ਖੇਡਣਾ, ਨਾ ਕਾ ਨਾ ਵਾ, ਬਸ ਆਪਦਾ ਟੌਰ ਨਾਲ ਜਾ ਕੇ ਬਹਿ ਜਾਓ, ਟੇਕ ਜਾਓ, ਹਨਾ? ਕਿਉਂ ਉਹਨਾਂ ਨੇ ਸਾਰੀ ਦਿਨ ਖੇਡੀ ਜਾਣਾ ਬਸ।
ਲਓ ਜੀ, ਕਰਮਚਾਰੀ ਆ ਗਏ ਅੱਗ ਬੁਝਾਉਣ। ਅੱਜ ਮਸਾਂ ਧੁੱਪ ਨਿਕਲੀ ਸੀ ਯਾਰ, ਸਾਰੇ ਹੀ ਕਰਮਚਾਰੀ ਆ ਗਏ। ਚੱਕ ਬਈ, ਪਾ ਦੇਣਗੇ ਗੇਮ ਨਾ ਅੱਜ ਜਿੰਨੇ ਬੰਦੇ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।